ਧੀ ਦਾ ਵਿਆਹ ਹੋਵੇ ਤੇ ਗੋਡੇ ਗੋਡੇ ਚਾਅ ਹੋਵੇ, ਇਦਾਂ ਦੇ ਲੈਣੇ ਹੋਣ ਸੂਟ, ਵੱਡਾ ਫਾਇਦਾ ਹੋ ਜਾਂਦਾ। ਕਹਿੰਦੇ ਧੀ ਦਾ ਵਿਆਹ ਬਾਪ ਨੇ ਕੀਤਾ ਹੋਵੇ, ਜਦੋਂ ਸਹੁਰਿਆਂ ਦੇ ਘਰ ਜਾਂਦੀ ਹੈ ਤੇ ਲੋਕੀ ਪਹਿਲਾਂ ਭਾਈ ਗਹਿਣਾ ਗੱਟਾ ਸੂਟ ਪਾਏ ਦੇਖਦੇ ਆ। ਇਦਾਂ ਦੇ ਸੂਟ ਦਵਾਂਗੇ ਵੀ ਪਹਿਲੇ 11-12 ਦੇ ਦਿਨ ਜਦੋਂ ਆਂਢ ਗੁਆਂਢ ਮਿਲੇਗੀ, ਜਦੋਂ ਰਿਸ਼ਤੇਦਾਰਾਂ ਨੂੰ ਮਿਲੇਗੀ ਤਾਂ ਕਹਿਣਗੇ ਲੈ ਵੀ ਕਿਸੇ ਤਕੜੇ ਸਰਦਾਰ ਦੀ ਧੀ ਆਈ ਆ। ਕਿਉਂਕਿ ਲੋਕ ਕਹਿੰਦੇ ਆ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਆਹ ਦੇਖੋ ਵੈਡਿੰਗ ਸੂਟ, ਦਾਜ ਵਰੀ ਵਾਲੇ ਸੂਟ, ਰੇਟ ਬਾਜ਼ਾਰ ਨਾਲੋਂ ਅੱਧੇ।
ਸੂਟ ਚੈੱਕ ਕਰੋ ਭਾਜੀ, ਲਗਜ਼ਰੀ ਸੂਟ ਆ, ਨਵਾਂ ਬੇਸ ਲੈ ਕੇ ਆਂਦਾ, ਸ਼ਿਮਰ ਕ੍ਰਸ਼ ਆ, ਸ਼ਿਮਰ ਕ੍ਰਸ਼ ਦਾ ਦੁਪੱਟਾ। ਇਹ 1600-1600 ਦਾ ਬਾਜ਼ਾਰ 'ਚ ਅਸੀਂ ਦੇਣਾ 850 ਰੁਪਏ ਦਾ ਭਾਜੀ।
ਅੱਛਾ,
ਚੀਜ਼ਾਂ ਤੁਸੀਂ ਚੈੱਕ ਕਰੀ ਚਲੋ, ਲਗਜ਼ਰੀ ਸੂਟ ਆ।
ਨਾਲੇ ਇੱਕ ਗੱਲ ਦਾ ਹੋਰ ਵਾਅਦਾ ਕਰਦੇ ਆ, ਜੋ ਸੂਟ ਬਾਜ਼ਾਰਾਂ ਦੇ ਵਿੱਚ ਤੁਸੀਂ 2-2000 18-1800 ਦੇ ਲੈਣੇ ਆ, ਅਸੀਂ ਤੁਹਾਨੂੰ 1-1000 ਦੇ ਦੇਣੇ ਆ। ਚਾਹੇ ਬਲੈਕ ਸੂਟ ਲੈਣਾ, ਚਾਹੇ ਵਾਈਟ ਤੇ ਚਾਹੇ ਰੈੱਡ। ਇੱਕ ਗੱਲ ਦਾ ਵਾਅਦਾ ਕਰਦੇ ਆ, ਜਿਹੜਾ 50,000 ਰੁਪਏ ਦਾ ਕੱਪੜਾ ਬਾਜ਼ਾਰ ਦੇ ਵਿੱਚ ਤੁਹਾਡਾ ਇੱਥੇ 20,000 ਚ ਬਣ ਜਾਣਾ, 1 ਲੱਖ ਵਾਲਾ ਕੱਪੜਾ 40,000 ਚ। ਤੇ ਜੇ ਭਾਰੀ ਭਾਰੇ ਸੂਟ ਲੈਣੇ ਆ, ਦਾਜ ਵਰੀ ਜਿਹੜੀ 2-2 ਲੱਖ ਦੀ ਬਣਾਉਣੀ ਆ, ਇੱਥੇ 80-90 ਹਜ਼ਾਰ ਚ ਬਣਾ ਕੇ ਆਪਾਂ ਦੇ ਦੇਣੀ ਆ।
ਅਸੀਂ ਬੇਸ ਉਹ ਲੈ ਕੇ ਆਏ ਆ ਜਿਹੜੇ ਆਮ ਬੁਟੀਕਾਂ ਵਾਲੀਆਂ ਰੇਟ ਤੁਹਾਨੂੰ 5-5000 ਸੂਟ ਲਾਉਂਦੀ ਆ। ਅਸੀਂ ਕੋਈ 1500 ਦਾ, ਕੋਈ 1700 ਦਾ, ਕੋਈ 2000 ਦਾ, ਕੋਈ 2500 ਦਾ, ਹਰ ਇੱਕ ਚੀਜ਼ ਮਿਲ ਜਾਂਦੀ ਆ।
ਆਹ ਦੇਖੋ ਗਲੇ ਤੇ ਕੰਮ, ਘੇਰੇ ਤੇ ਕੰਮ, ਦੁਪੱਟਾ ਬੜਾ ਸੋਹਣਾ, ਗਲਾਸ ਦੇ ਵਿੱਚ ਪੀਸ ਆ ਚੁੱਕੇ ਆ। ਜਿਹੜੇ ਤੁਸੀਂ 3-3 ਹਜ਼ਾਰ ਦੇ ਸੂਟ ਲੈਣੇ ਆ, ਇੱਥੇ ਤੁਹਾਨੂੰ 15-15 17-1700 ਦੇ ਮਿਲ ਜਾਣੇ ਆ। ਜਿਹੜੇ 5-5 ਹਜ਼ਾਰ ਦੇ ਲੈਣੇ ਆ, ਇੱਥੇ 25-2500 3-3 ਹਜ਼ਾਰ ਦੇ ਮਿਲ ਜਾਣੇ ਆ। ਆਹ ਸੂਟ ਚੈੱਕ ਕਰ ਲਓ, ਇੱਕ ਵੱਡਾ ਫਾਇਦਾ ਤੁਹਾਡਾ ਕਰ ਦਿੰਨੇ ਆ। ਆਹ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 5000 ਰੁਪਏ ਦਾ ਸੂਟ ਲੈਂਦੇ ਹੋ, ਇਹ 5-5 ਹਜ਼ਾਰ ਵਾਲੇ ਸੂਟ ਆ। ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਆ ਜਾਓ, ਇੱਕ ਦੇ ਨਾਲ ਇੱਕ ਆਹ ਸੂਟ ਫ੍ਰੀ ਦੇਵਾਂਗੇ। ਮਤਲਬ 2500 ਰੁਪਏ ਦਾ ਸੂਟ ਕਰਤਾ।
ਤੁਸੀਂ ਚੀਜ਼ਾਂ ਚੈੱਕ ਕਰੀ ਚੱਲੋ ਭਾਜੀ, ਲਗਜ਼ਰੀ ਚੀਜ਼ਾਂ ਦਿਖਾ ਰਹੇ ਆ। ਆਮ ਦੁਕਾਨਦਾਰ ਦੀ ਦੁਕਾਨ ਤੇ ਜੋ ਜਾਓਗੇ ਨਾ ਭਾਜੀ, ਉਹਨਾਂ ਨੇ ਲਿਖ ਕੇ ਲਾਇਆ ਹੁੰਦਾ ਫੋਟੋ ਨਹੀਂ ਖਿੱਚਣੀ। ਅਸੀਂ ਤਾਂ ਵੀਡੀਓ ਬਣਾ ਕੇ ਪਾ ਰਹੇ ਆ ਤੇ ਤੁਹਾਨੂੰ ਵੈਰਾਈਟੀ ਦਿਖਾ ਰਹੇ, ਇੰਨੀ ਜ਼ਬਰਦਸਤ ਵੈਰਾਈਟੀ ਆ ਗਈ ਆ।
ਸੋ ਆਹ ਵੀ ਚੈੱਕ ਕਰ ਲਓ, ਹੈਂਡ ਵਰਕ ਦੇ ਪੀਸ ਆ, ਨਵੇਂ ਡਿਜ਼ਾਈਨ ਆ, ਵੈਲਵਟ ਦਾ ਇਹਦੇ ਵਿੱਚ ਵਰਕ ਆ ਗਿਆ। ਆਹ ਵੀ ਚੈੱਕ ਕਰ ਲਓ, ਆ ਵੀ, ਉਹ ਵੀ, ਇਹ ਵੀ, ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਟੌਪ ਦੀਆਂ ਦੇਣੀਆਂ। ਸੋ NRI ਭੈਣਾਂ ਦਾ ਵੀ ਵੱਡਾ ਫਾਇਦਾ ਆ। ਵੈਡਿੰਗ ਸੂਟ ਜਿਹੜੇ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ 15-15 ਹਜ਼ਾਰ ਦੇ, 12-12 ਹਜ਼ਾਰ ਦੇ, ਇੱਥੇ 5-5 ਹਜ਼ਾਰ ਦੇ ਦੇਣੇ ਆ। ਬਾਈ ਆਹ ਵੀ ਨਿਆਰਾ ਆ ਗਿਆ ਸੂਟ ਦੇਖ ਕੇ।
ਬਿਲਕੁਲ ਭਾਜੀ, ਸਾਰੇ ਲਖਨਊ ਦੇ ਕੰਮ ਕੀਤੇ ਆ, ਪੂਰਾ ਦਬਕਾ ਕੰਮ ਆ ਭਾਜੀ। ਬਾਜੂ ਬਣੇ ਆ, ਪੌਂਚੇ ਬਣੇ ਆ, ਬੇਸ ਗਲਾਸ ਗਲਾਸ, ਨਵੀਆਂ ਨਵੀਆਂ ਬੇਸਾਂ ਭਾਜੀ। ਇਹ ਆਮ ਬੁਟੀਕ ਵਾਲੇ ਸੂਟ ਤਿਆਰ ਕਰਨ ਲੱਗ ਜਾਣ 15-16 ਹਜ਼ਾਰ ਰੁਪਏ ਦੀ ਠੱਗੀ ਮਾਰਦੇ ਆ ਤੇ ਅਸੀਂ 7-7 ਹਜ਼ਾਰ ਦੇ ਦੇ ਦੇਣੇ ਆ। ਦੇਖੋ ਜੀ, ਡਰੈਸਾਂ ਦੇ ਵਿੱਚ ਸਾਡੇ ਕੋਲ ਲਗਜ਼ਰੀ ਚੀਜ਼ਾਂ, ਅਗਰ ਤੁਸੀਂ ਸ਼ਾਰਟ ਸ਼ਰਟ 'ਚ ਲੈਣੀਆਂ, ਲੌਂਗ 'ਚ ਲੈਣੀਆਂ, ਵਨ ਪੀਸ ਲੈਣਾ, ਗਾਊਨ ਲੈਣਾ, ਸਾਡੇ ਕੋਲ ਸਾਰੀ ਵੈਰਾਈਟੀ ਹੈਗੀ ਆ। ਤੁਸੀਂ ਚੈੱਕ ਕਰੋ ਕਿੰਨਾ ਹੈਵੀ ਪੀਸ ਹੈ। ਮਾਰਕੀਟ ਦੇ ਵਿੱਚ ਇਹਦਾ ਪ੍ਰਾਈਸ ਹੀ 10-12 ਹਜ਼ਾਰ ਆ, ਅਸੀਂ ਰੇਟ ਲਾਇਆ 4200 ਤੇ 95 ਰੁਪਏ। ਪਰ ਅਗਰ ਤੁਸੀਂ ਸਾਡੇ ਕੋਲ ਸਾਂਝ ਟੀਵੀ ਦਾ ਸਕਰੀਨਸ਼ਾਟ ਲੈ ਕੇ ਆਉਂਦੇ ਹੋ ਤਾਂ ਇਹ ਡਰੈਸ ਤੇ ਤੁਹਾਨੂੰ 20% ਡਿਸਕਾਊਂਟ ਮਿਲ ਜਾਣਾ।
ਮਤਲਬ ਕਿ 20% ਲੈਸ ਵੀ ਮਿਲੂਗੀ, ਰੇਟ ਬਾਜ਼ਾਰ ਨਾਲੋਂ ਘੱਟ ਵੀ ਮਿਲੂਗਾ, ਡਿਜ਼ਾਈਨਿੰਗ ਵਧੀਆ ਵੀ ਮਿਲੂਗੀ ਤੇ ਕਲਰ ਚੋਇਸ ਤੁਹਾਡੇ ਪਸੰਦ ਦੀ ਮਿਲੂਗੀ।
ਸੋ ਹੁਣ ਤੁਸੀਂ ਆ ਚੈੱਕ ਕਰ ਲਓ, ਪੂਰੀ ਡਰੈਸ ਚੈੱਕ ਕਰ ਲਓ, ਬੜਾ ਪਿਆਰਾ ਵਰਕ ਕੀਤਾ ਹੈਗਾ। ਬਾਜ਼ਾਰ ਦਾ ਰੇਟ 7500, ਸਾਡਾ ਰੇਟ ਚੈੱਕ ਕਰ ਲਓ 3595, ਪਰ ਤੁਹਾਨੂੰ ਇਹਦੇ ਉੱਤੇ 20% ਹੋਰ ਡਿਸਕਾਊਂਟ ਦੇ ਦੇਣਾ। ਹੁਣ ਤੁਸੀਂ ਦੇਖ ਲਓ ਭਾਈ, 25, 27, 2800 ਦੀ ਡਰੈਸ ਪੈ ਗਈ, ਦੇ ਦੂ ਕੋਈ? ਨਹੀਂ ਦੇ ਹੋਣਾ। ਇਸ ਲਈ ਕਹਿੰਦੇ ਆ ਜਾਓ, ਗਰੰਟਡ ਵੱਡੇ ਫਾਇਦੇ ਕਰਕੇ ਦਵਾਂਗੇ।
ਦੇਖੋ ਜੀ, ਸਾਡੇ ਕੋਲ ਲਹਿੰਗਾ ਚੋਲੀ ਦੇ ਵਿੱਚ ਬਹੁਤ ਹਾਈ ਕਲਾਸ ਐਂਡਲੈਸ ਚੀਜ਼ ਆ। ਤੁਸੀਂ ਚੈੱਕ ਕਰੋ ਕਿੰਨੀ ਵਰਕ ਕੀਤੀ ਚੋਲੀ ਹੈ। ਇਸ ਲਹਿੰਗਾ ਚੋਲੀ ਦਾ ਪ੍ਰਾਈਸ ਮੈਂ ਕਹਿੰਦਾ ਗੈਸ ਕਰੋ ਕਿੰਨਾ ਹੋਊਗਾ ਭਾਜੀ, ਕਿੰਨਾ ਕੁ ਹੋਊਗਾ ਮਾਰਕੀਟ 'ਚ ਰੇਟ ਦਾ?
ਬਾਈ ਜੀ, ਕੋਈ 15,000, ਕੋਈ 18, ਕੋਈ 20 ਲੱਗਾ ਦਾ ਲਾਈ ਜਾਂਦਾ, ਤੁਸੀਂ ਆਪਣਾ ਰੇਟ ਦੱਸੋ।
ਭਾਜੀ, ਸਾਡੇ ਕੋਲੇ ਪੈਣਾ 5999 ਰੁਪਏ, ਮਤਲਬ ਕਿ 6000 ਰੁਪਏ ਦੀ ਡਰੈਸ ਤੇ 20% ਲੈਸ ਵੀ ਦੇ ਰਹੇ ਭਾਜੀ।
1200 ਰੁਪਈਆ ਹੋਰ ਡਿਸਕਾਊਂਟ ਹੋ ਗਿਆ।
ਮੈਂ ਕਹਿੰਦਾ ਰਹਿ ਕੀ ਗਈ, ਕੁਛ ਵੀ ਨਹੀਂ।
ਸੋ 5000 ਤੋਂ ਵੀ ਹੇਠਾਂ ਰੇਟ ਆ ਗਿਆ। ਆ ਬਲੈਕ ਕਿਸੇ ਨੇ ਲੈਣਾ ਤੇ ਬਲੈਕ ਦੇ ਵਿੱਚ ਬਾਈ ਲੈ ਲਓ। ਸੋ ਬਸ ਛੇਤੀ ਛੇਤੀ ਆ ਜਾਓ, Vakhra Style, Jandiala Guru, ਨੇੜੇ Sheikh Fata Gate, number screen ਤੇ ਆ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਹੋ।